ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਰਿਸ਼ਤੇ ਲੈ ਕੇ ਆਏ ਹਾਂ ਜੀ ਕੁੜੀਆਂ ਦੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਕਿ ਹੋਰ ਨਵੇਂ ਰਿਸ਼ਤੇ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ, ਕੋਈ ਰਿਸ਼ਤਾ ਮਿਸ ਨਾ ਹੋ ਸਕੇ। ਰਿਸ਼ਤਾ ਹੈ ਜੀ ਜ਼ਿਲ੍ਹਾ ਬਠਿੰਡਾ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸਿੱਧੂ, date of birth 10/5/1996, height 5 foot 4 inch, study MSc math, PTET clear. Parents government job ਕਰਦੇ ਨੇ ਇਹਨਾਂ ਦੇ। Younger brother veterinary doctor. ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਬਾਕੀ ਸਾਰਾ ਪਰਿਵਾਰ ਵੈਲ ਐਜੂਕੇਟਡ ਹੈ, ਸਰਕਾਰੀ ਨੌਕਰੀ ਵਾਲਾ ਪਰਿਵਾਰ ਹੈ। ਕੁੜੀ ਦਾ ਰਿਸ਼ਤਾ ਇਹਨਾਂ ਨੇ ਕਰਨਾ ਹੈ। ਇਸ ਪਰਿਵਾਰ ਨੂੰ ਮੁੰਡਾ ਵਧੀਆ ਸੋਹਣਾ ਸੁਨੱਖਾ ਚਾਹੀਦਾ ਹੈ, ਚੰਗੇ ਪਰਿਵਾਰ ਤੋਂ ਮੁੰਡਾ ਹੋਵੇ, ਸਰਕਾਰੀ ਨੌਕਰੀ ਕਰਦਾ ਹੋਵੇ, ਨਾਲ ਜ਼ਮੀਨ 10 ਤੋਂ 15 ਕਿੱਲਿਆਂ ਤੱਕ ਆਉਂਦੀ ਹੋਵੇ। ਕੁੜੀ ਦੀ ਪੜ੍ਹਾਈ ਵਧੀਆ ਕਰੀ ਹੋਈ ਹੈ, ਸਰਕਾਰੀ ਨੌਕਰੀ ਵੀ ਮਿਲ ਜਾਣੀ ਹੈ। ਤਿਆਰੀ ਕਰੀ ਜਾਂਦੀ ਹੈ ਕੁੜੀ ਸਰਕਾਰੀ ਪੇਪਰ ਦੀ। ਕੁੜੀ ਦਾ ਸਾਰਾ ਪਰਿਵਾਰ ਇਕੱਠਾ ਹੀ ਰਹਿੰਦਾ ਹੈ। ਮੁੰਡੇ ਦੀ ਫੈਮਿਲੀ ਵਧੀਆ ਹੋਵੇ, ਪੜ੍ਹੀ ਲਿਖੀ, ਨਾਲ ਬਾਕੀ ਪਰਿਵਾਰ ਸਾਰਾ ਮਿਲ ਵਰਤਣ ਵਾਲਾ ਹੋਵੇ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ, ਘਰ-ਬਾਰ ਆਪਣਾ ਵਧੀਆ ਬਣਿਆ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਮੋਗਾ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਸੰਧੂ, date of birth 1996, height 5 foot 5 inch, study BCom. Canada 'ਚ ਜਾ ਕੇ ਲੜਕੀ ਨੇ ਡਿਪਲੋਮਾ ਕੀਤਾ ਹੈ ਬਿਜ਼ਨਸ ਦਾ। ਲੜਕੀ ਕੈਨੇਡਾ ਦੀ PR ਹੈ। 6 ਸਾਲ ਹੋ ਗਏ ਨੇ ਕੈਨੇਡਾ 'ਚ ਗਈ ਨੂੰ। ਪਰਿਵਾਰ 'ਚ ਮਾਤਾ ਪਿਤਾ, ਤਿੰਨ ਭੈਣ ਭਰਾ ਨੇ। ਫਾਦਰ ਸਾਹਿਬ ਦੁਬਈ ਤੋਂ ਹੁਣ ਘਰੇ ਨੇ, ਪਹਿਲਾਂ ਦੁਬਈ ਗਏ ਹੋਏ ਸੀ। ਮਾਤਾ ਜੀ ਹਾਊਸ ਵਾਈਫ ਨੇ। ਕੁੜੀ ਦੇ ਭਰਾ ਕੋਲ ਜ਼ਮੀਨ 2 ਕਿੱਲੇ ਹੈ। ਕੁੜੀ ਦਾ ਰਿਸ਼ਤਾ ਕਰਨਾ ਹੈ ਜੀ ਇਹਨਾਂ ਨੇ। ਮੁੰਡਾ ਕੈਨੇਡਾ ਦਾ PR ਹੋਵੇ, ਜ਼ਮੀਨ 5 ਕਿੱਲਿਆਂ ਤੱਕ ਆਉਂਦੀ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਮੁੰਡਾ ਵੈਸ਼ਨੂੰ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਕਰੀਨ ਤੇ ਦਿੱਤੇ ਹੋਏ ਨੰਬਰ ਨਾਲ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਵੜਿੰਗ, ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਵੜਿੰਗ, date of birth 2 February 1998, height 5 foot 5 inch, study plus 2 ਕਰਕੇ 2 ਸਾਲ ਦੀ ਪੜ੍ਹਾਈ ਕੀਤੀ ਹੈ, ਡਿਪਲੋਮਾ ਕੀਤਾ ਹੈ ਕੈਨੇਡਾ ਵਿੱਚ ਜਾ ਕੇ। ਪਰਿਵਾਰ 'ਚ ਮਾਤਾ ਪਿਤਾ ਤੇ ਇੱਕ ਇਕੱਲੀ ਸਿਸਟਰ ਹੈ। ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ। ਫਾਦਰ ਸਾਹਿਬ ਕੁੜੀ ਦੇ ਖੇਤੀਬਾੜੀ ਕਰਦੇ ਨੇ। ਉਹਨਾਂ ਕੋਲ ਆਪਣੀ ਜ਼ਮੀਨ 4 ਕਿੱਲੇ ਹੈ। ਕੁੜੀ ਦਾ ਰਿਸ਼ਤਾ ਕਰਨਾ ਹੈ ਜੀ ਇਹਨਾਂ ਨੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ ਹੈ ਇਹਨਾਂ ਨੂੰ। ਲੜਕਾ ਕੈਨੇਡਾ 'ਚ PR ਹੋਵੇ, ਵੈਸ਼ਨੂੰ ਪਰਿਵਾਰ ਹੋਵੇ। ਕੈਨੇਡਾ 'ਚ ਮੁੰਡਾ ਬਰੈਂਪਟਨ 'ਚ ਹੋਵੇ ਲੜਕਾ। ਬਰੈਂਪਟਨ ਵਾਲੇ ਲੜਕੇ ਨੂੰ ਪਹਿਲ ਹੈ ਜੀ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਬਾਕੀ ਪੰਜਾਬ 'ਚ ਘਰ-ਬਾਰ ਵਧੀਆ ਪਾਇਆ ਹੋਵੇ, ਜ਼ਮੀਨ 8 ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰਨ ਜੀ। ਧੰਨਵਾਦ ਜੀ।